ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜਿਤ ਸਮੁੰਦ ਸਾਗਰ ਨੀਰ ਪਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ।
ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਮੁੱਚੀ ਮਾਨਵਤਾ ਦੇ ਸਾਂਝੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਸਰੋਮਣੀ ਭਗਤ ਭਗਤ ਕਬੀਰ ਜੀਆਂ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਪਾਵਨ ਸ਼ਲੋਕਾਂ ਦੇ ਰੂਪ ਦੇ ਵਿੱਚ, ਜਿਨ੍ਹਾਂ ਦੀ ਆਪਾਂ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਸ਼ਲੋਕ ਦੇ ਅੰਦਰ ਕਬੀਰ ਜੀ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਨੇ। ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੂਛੈ ਕੌਣ ਹੈ, ਪਰਾ ਹਮਾਰੇ ਬਾਰ। ਇਸ ਪਾਵਨ ਸ਼ਬਦ ਦੇ ਅੰਦਰ ਕਬੀਰ ਜੀ ਉਸ ਰੱਬ ਦੇ ਪਿਆਰੇ ਦੀ ਅਵਸਥਾ ਬਿਆਨ ਕਰਦੇ ਨੇ, ਜਿਹੜਾ ਸਤਿਗੁਰਾਂ ਦੇ ਅੱਗੇ ਤਰਲਾ ਕਰਦਾ ਹੈ, ਮਨ ਤਨ ਕਾਟ ਕਾਟ ਸਭ ਅਰਪੀ, ਵਿੱਚ ਅਗਨੀ ਆਪ ਜਲਾਈ। ਕਿ ਮੇਰਾ ਮਨ ਤਨ ਕੱਟਿਆ ਜਾਵੇ, ਸਤਿਗੁਰੂ ਕਰਵਤ ਦੇ ਮੋਕੋ, ਕਰਵਤ ਦੇ ਮੋਕੋ। ਕਿ ਸਾਡੇ ਲਈ ਦੁੱਖ ਇਹ ਹੈ ਕਿ ਜਦੋਂ ਤੁਹਾਡਾ ਸਾਡੇ ਵੱਲ ਕੰਡ ਹੋ ਜਾਂਦੀ ਹੈ, ਸਾਡੇ ਵੱਲ ਪਿੱਠ ਹੋ ਜਾਂਦੀ ਹੈ, ਤਾਂ ਉਦੋਂ ਇੱਦਾਂ ਲੱਗਦਾ ਕਿ ਸਰੀਰ 'ਤੇ ਆਰਾ, ਕਰਵਤ ਕਹਿੰਦੇ ਆ ਆਰਾ, ਆਰਾ ਚੱਲਿਆ ਜਾਵੇ ਨਾ, ਤਾਂ ਉਹ ਵੀ ਘੱਟ ਹੈ ਸਰੀਰ 'ਤੇ। ਵਸਤੂਆਂ ਦੇ, ਪਦਾਰਥਾਂ ਦੇ, ਜਗਤ ਦੇ ਮੋਹ ਦੇ ਵਿੱਚ ਪੈ ਕੇ ਇਨਸਾਨ ਭੁੱਲ ਗਏ ਕਿ ਤਕਲੀਫ ਤਾਂ ਹੋਣੀ ਹੈ, ਇੱਧਰ ਜੁੜ ਜਾ ਭਾਵੇਂ ਉੱਧਰ ਜੁੜ ਜਾ। ਇੱਕ ਤਕਲੀਫ ਦੁੱਖ ਦਿੰਦੀ ਜਾਂਦੀ ਹੈ, ਇੱਕ ਤਕਲੀਫ ਜਦੋਂ ਜੁੜਦੇ ਆ ਸਕੂਨ ਮਿਲਦਾ ਹੈ।
ਤਾਂ ਜਦੋਂ ਇਹਨੇ ਮੋਹ ਤੋੜਨਾ ਤਾਂ ਲਾਜ਼ਮੀ ਹੈ ਜਿਸ ਚੀਜ਼ ਦੇ ਨਾਲ ਮੋਹ ਪਿਆ ਉਹਨੂੰ ਤੋੜਨਾ। ਕਬੀਰ ਜੀ ਹੁਣ ਕਿਸੇ ਇੱਥੇ ਦਰ ਦਾ ਗੱਲ ਨਹੀਂ ਕੀਤੀ ਕਿ ਮੈਂ ਮਰੋ ਹਰ ਕੈ ਦੁਆਰ। ਹੁਣ ਹਰ ਦਾ ਦੁਆਰ ਤੇਰਾ ਘਰ ਵੀ ਹੋ ਸਕਦਾ ਹੈ, ਹਰ ਦਾ ਦੁਆਰ ਕੋਈ ਮੰਦਰ, ਮਸੀਤ, ਗੁਰਦੁਆਰਾ, ਜਿੱਥੇ ਹਰ ਦਾ ਦੁਆਰ ਤੇਰਾ ਸਰੀਰ ਵੀ ਹੈ। ਹਰ ਮੰਦਰ ਹਰ ਜੀਉ ਸਾਜਿਆ, ਹਰ ਵਸੈ ਜਿਸ ਨਾਲ। ਹਰ ਮੰਦਰ ਹਰ ਇਹੋ ਸਰੀਰ ਹੈ, ਜਿਤ ਵਸੈ ਹਰ ਮਨ। ਇਹ ਸਰੀਰ ਨੂੰ ਵੀ ਸਤਿਗੁਰਾਂ ਨੇ ਹਰਮੰਦਰ ਕਿਹਾ, ਰੱਬ ਦਾ ਘਰ ਕਿਹਾ। ਹੁਣ ਧਾਰਮਿਕ ਟਿਕਾਣੇ 'ਤੇ ਜਾਣ ਲੱਗੇ ਹਾਂ ਤਾਂ ਸਾਨੂੰ ਜਾਣਾ ਪੈਂਦਾ ਸਮਾਂ ਅਤੇ ਕੋਈ ਸਮਾਂ, ਤਾਂ ਜਦੋਂ ਭੁੱਲੇ ਚੁੱਕੇ ਅਸੀਂ ਜਾਂਦੇ ਹਾਂ ਤਾਂ ਉਦੋਂ ਫਿਰ ਸੁਚਮ ਰੱਖਦੇ ਹਾਂ, ਉਦੋਂ ਆਪਣੇ ਆਪ ਨੂੰ ਪਾਣੀ ਦੇ ਨਾਲ ਹੱਥ ਪੈਰ ਧੋਂਦੇ ਹਾਂ, ਇਸ਼ਨਾਨ ਕਰਦੇ ਹਾਂ। ਬਾਹਰ ਦੀ ਕੋਈ ਕਸਰ ਨਹੀਂ ਛੱਡਦੇ ਅਸੀਂ, ਬਾਹਰ ਦੀ ਸੁਚਮ ਬੜੀ ਹੈ। ਪਰ ਕਬੀਰ ਜੀ ਕਹਿੰਦੇ ਨੇ ਬਾਹਰ ਦੀ ਸੁਚਮ ਤਾਂ ਇਹ ਤਾਂ ਜਿਹੜੇ ਕੁਕਰਮ ਨੇ ਅਤੇ ਜਿਹੜੇ ਪਾਪ, ਫਰੇਬ, ਧੋਖਾ, ਚਤਰਾਈਆਂ ਚਲਾਕੀਆਂ ਕਰਨ ਵਾਲੇ ਨੇ, ਬਾਹਰ ਦਾ ਪਹਿਰਾਵਾ ਤਾਂ ਉਹਨਾਂ ਦਾ ਵੀ ਬਹੁਤ ਸੋਹਣਾ ਹੁੰਦਾ ਹੈ। ਇੱਥੇ ਕਬੀਰ ਜੀ ਅੰਦਰ ਦੀ ਗੱਲ ਕਰਦੇ ਨੇ, ਮੋਹਿ ਮਰਨੇ ਕਾ ਚਾਉ ਹੈ। ਜਿਹੜਾ ਇੱਕ ਵਾਰ ਮਰ ਗਿਆ ਇੱਥੇ, ਉਹਦੀ ਦੁਬਾਰਾ ਮੌਤ ਨਹੀਂ ਹੁੰਦੀ ਅਤੇ ਸਰੀਰਕ ਮੌਤ ਦੀ ਗੱਲ ਨਹੀਂ ਕਰਦੇ ਕਿ ਜਿਹੜਾ ਇਹ ਤਾਂ ਨਿੱਤ ਮਰਦਾ, ਨਿੱਤ ਜਿਉਂਦਾ। ਫਰੇਬ ਨੇ ਆਇਆ, ਧੋਖਾ ਆਇਆ, ਕੁਕਰਮ ਆਏ, ਮਾੜੀ ਬਿਰਤੀ ਆਈ, ਨਿੱਤ ਮਰਦਾ। ਤਾਂ ਕਬੀਰ ਜੀ ਕਹਿੰਦੇ ਨੇ ਇੱਦਾਂ ਦੀ ਮੌਤ ਜਿਹੜੀ ਹੈ ਸਦੀਵੀ ਰਹਿੰਦੀ ਹੈ। ਜਿਹੜੀ ਸਦੀਵੀ ਭਾਵ ਇੱਕ ਵਾਰ ਮਰਿਆ ਗੁਰੂ ਦੇ ਦਰ ਤੇ, ਅਣੀਆਲੇ ਅਣੀਆਂ ਤੀਰ। ਜਦੋਂ ਅਣੀਆਲੇ ਤੀਰ, ਮਤਲਬ ਸ਼ਬਦ ਜਿਹੜੇ ਨੇ ਗੁਰੂ ਦੇ ਇੱਕ ਤੀਰ ਦੇ ਵਾਂਗ ਨੇ। ਅਣੀਆਲੇ, ਜਿਹੜਾ ਅਣੀਆਲਾ ਉਹਨੂੰ ਕਿਹਾ ਜਾਂਦਾ ਜਿਹੜਾ ਬਿੰਨਿਆ ਜਾਂਦਾ ਹੈ। ਗੁਰੂ ਦਾ ਸ਼ਬਦ ਕਈ ਵਾਰ ਇੱਦਾਂ ਦਿਲ 'ਤੇ ਲੱਗੇ ਆ, ਇਹ ਬਿੰਨਿਆ ਗਿਆ ਕਿ ਆਹ ਔਗਣ ਅਤੇ ਆਹ ਜੋ ਸਤਿਗੁਰੂ ਜਾਂ ਭਗਤ ਕਬੀਰ ਜੀ ਬਿਆਨ ਕਰਦੇ ਨੇ, ਸਾਰੇ ਔਗਣ ਸਾਡੇ ਦੇ ਵਿੱਚ ਨੇ। ਹਿਰਦਾ ਬਿੰਨਿਆ ਜਾਣਾ ਚਾਹੀਦਾ। ਤਾਂ ਇੱਦਾਂ ਅਣੀਆਲੇ ਤੀਰ ਜਿਹਦੇ ਵੱਜਦਾ ਤਾਂ ਉਹਦੀ ਅਕਲ, ਸੁਰਤ, ਕਰਮ, ਜਨਮ ਸਭ ਕੁਝ ਟਿਕਾਣੇ 'ਤੇ ਆ ਜਾਂਦਾ। ਤਾਂ ਹੁਣ ਇੱਥੇ ਕਬੀਰ ਜੀ ਕਹਿੰਦੇ ਨੇ ਮੈਨੂੰ ਚਾਅ ਹੈ ਕਿ ਮੈਂ ਰੱਬ ਦੇ ਦਰ 'ਤੇ ਮਰਾਂ। ਹੁਣ ਰੱਬ ਦਾ ਦਰ ਕਿਹੜਾ? ਹੁਣ ਆਪਾਂ ਨੇ ਹਰ ਇੱਕ ਚੀਜ਼ ਦਾ ਜ਼ਿਕਰ ਕੀਤਾ, ਮਤਲਬ ਸਰੀਰ ਦਾ ਗੱਲ ਹੀ ਹੈ ਕਿ ਆਹ ਰੱਬ ਦਾ ਦਰ ਹੈ। ਹੁਣ ਨਾ ਤਾਂ ਇਹਦੇ ਵਿੱਚ ਮਾੜੇ ਕਰਮ, ਨਾ ਫਰੇਬ, ਨਾ ਧੋਖਾ, ਨਾ ਚਤਰਾਈਆਂ, ਨਾ ਕੁਫਰ, ਕੁਝ ਵੀ ਨਹੀਂ ਹੋਣਾ ਚਾਹੀਦਾ। ਹੁਣ ਹਰ ਦਾ ਦੁਆਰ ਬਣਨਾ ਤਾਂ ਇੱਦਾਂ ਬਣਿਆ ਜਾ ਸਕਦਾ।
ਹੁਣ ਜਦੋਂ ਇਹ ਹਰ ਦਾ ਦੁਆਰ ਬਣ ਗਏ ਆ, ਮੋਹਿ ਮਰਨੇ ਕਾ ਚਾਉ ਹੈ, ਤਾਂ ਫਿਰ ਇਹ ਕਹਿੰਦਾ ਮੈਨੂੰ ਮਰਨ ਦਾ ਚਾਅ, ਇਹ ਸਰੀਰ ਨੂੰ ਛੱਡ ਕੇ ਮੈਂ ਮੁਕਤ ਹੋਵਾਂ, ਇਹ ਸਰੀਰ ਨੂੰ ਛੱਡ ਕੇ ਮੈਂ ਗੁਰੂ ਆਪਣੇ ਰੱਬ ਦੇ ਮੁਬਾਰਕ ਚਰਨਾਂ ਦੇ ਵਿੱਚ ਸਦੀਵੀ ਜਾਵਾਂ। ਦੁਨੀਆ 'ਤੇ ਹੁਣ ਤਾਂ ਮੋਹ ਹੈ, ਕਦੇ ਕਿਸੇ ਚੀਜ਼ ਦਾ ਮੋਹ, ਕਦੇ ਕਿਸੇ ਚੀਜ਼ ਦਾ ਮੋਹ, ਕਦੇ ਹੰਕਾਰ ਤੜਫਾਉਂਦਾ, ਕਦੇ ਕਾਮ ਤੜਫਾਉਂਦਾ, ਕਦੇ ਕ੍ਰੋਧ ਤੜਫਾਉਂਦਾ, ਲੋਭ ਮੋਹ ਤੜਫਾਉਂਦੇ ਨੇ। ਪਰ ਜਦੋਂ ਇਹ ਦੁਨੀਆ ਤੋਂ ਫੌਤ ਹੋ ਗਿਆ ਤਾਂ ਫਿਰ ਇਹਨੂੰ ਕੁਝ ਨਹੀਂ ਤੜਫਾਏਗਾ, ਰੱਬ ਦੇ ਮੁਬਾਰਕ ਚਰਨਾਂ ਦੇ ਵਿੱਚ ਜੁੜੇਗਾ। ਮਤਲਬ ਜਨਮ ਮਰਨ ਦਾ ਗੇੜ ਕੱਟਿਆ ਜਾਂਦਾ, 84 ਦਾ ਚੱਕਰ ਕੱਟਿਆ ਜਾਂਦਾ। ਤਾਂ ਜਦੋਂ ਇਹ ਕਹਿੰਦਾ ਕਿ ਮੋਹਿ ਮਰਨੇ ਕਾ ਚਾਉ ਹੈ, ਮਰਨ ਦਾ ਭਾਵ ਇਹ ਨਹੀਂ ਹੈ ਕਿ ਇਹਨੂੰ ਮੰਨ ਲਓ ਦੁਨੀਆ 'ਤੇ ਚੱਲਦਾ ਹੋਇਆ ਕਿ ਸਰੀਰਕ ਮੌਤ ਮੰਨਦੇ ਨੇ ਕਬੀਰ ਜੀ। ਸਰੀਰਕ ਮੌਤ ਨਹੀਂ, ਅੰਦਰ ਦੇ ਮਨ ਦੀ ਗੱਲ ਕਰਦੇ ਨੇ ਕਿ ਇਹ ਮਨ ਮਰ ਜੇ ਤਾਂ ਚੰਗੀ ਗੱਲ ਹੈ। ਮਨ ਕੁਸ ਕੁੱਟ ਕੁੱਟ ਮਨ ਕਸਵੱਟੀ ਲਾਵੈ, ਕਿ ਇਸ ਮਨ ਨੂੰ ਇਤਨਾ ਕੁੱਟ, ਆਪਣੇ ਆਪ ਨੂੰ ਇਤਨਾ ਸੁਚੇਤ ਕਰ ਹਰ ਇੱਕ ਗੱਲ ਤੋਂ, ਹਰ ਇੱਕ ਪਹਿਲੂ ਤੋਂ, ਕਿ ਜੇ ਨਹੀਂ ਮੁੜਦਾ ਤਾਂ ਇਹਨੂੰ ਕੁੱਟ ਆਪਣੇ ਮਨ ਨੂੰ, ਜਿਹੜਾ ਟਿਕਾਣੇ 'ਤੇ ਆ ਜੇ। ਤਾਂ ਕਬੀਰ ਜੀ ਕਹਿੰਦੇ ਨੇ ਮਰੋ ਤਾਂ ਹਰ ਕੈ ਦੁਆਰ। ਫਿਰ ਜਦੋਂ ਹਰ ਦਾ ਦੁਆਰ ਤੇਰਾ ਸਰੀਰ ਬਣਦਾ, ਹਰ ਦੇ ਦੁਆਰ ਜਾਂ ਹਾਜ਼ਰ ਨਾਜ਼ਰ ਰੱਬ ਨੂੰ ਸਮਝਦਾ, ਪਰਮਾਤਮਾ ਨੂੰ, ਇੱਦਾਂ ਦੀ ਤੇਰੀ ਬਿਰਤੀ, ਇੱਦਾਂ ਦੇ ਤੇਰੇ ਕਰਮ ਬਣਦੇ ਨੇ। ਮਤ ਹਰ ਪੁੱਛੈ ਕੌਣ ਹੈ। ਤਾਂ ਜਦੋਂ ਤੂੰ ਰੱਬ ਦੇ ਦਰ 'ਤੇ ਗਿਆ, ਬੂਹਾ ਖੜਕਾਇਆ, ਤਾਂ ਫਿਰ ਰੱਬ ਪੁੱਛਦਾ ਭਾਈ ਤੂੰ ਕੌਣ ਹੈ? ਮਤ ਹਰ ਪੁੱਛੈ ਕੌਣ ਹੈ, ਮਰੋ ਤਾਂ ਹਰ ਕੈ ਦੁਆਰ, ਕਿ ਕੌਣ ਹੈ? ਤਾਂ ਕਹਿੰਦੇ ਫਿਰ ਜਦੋਂ ਰੱਬ ਦੇ ਨਾਲ ਵਾਰਤਾਲਾਪ ਹੁੰਦੀ ਹੈ, ਜਦੋਂ ਰੱਬ ਸਾਡੇ 'ਤੇ ਰਹਿਮਤਾਂ ਵਰਸਾਉਂਦਾ, ਤਾਂ ਫਿਰ ਉਦੋਂ ਪੁੱਛਦਾ ਭਾਈ ਕੌਣ ਹੈ? ਤਾਂ ਇਹ ਕਹੇਗਾ ਕਿ ਮੈਂ ਫਲਾਣਾ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਜੁੜਿਆ ਹੋਇਆ, ਦਰ ਦਰ ਦੀਆਂ ਠੋਕਰਾਂ ਤਾਂ ਮੈਂ ਖਾ ਆਇਆ, ਸਤਿਗੁਰੂ ਹੁਣ ਤੁਹਾਡੇ ਦਰ 'ਤੇ ਆਇਆ, ਕਿਰਪਾ ਕਰਕੇ ਮੈਨੂੰ ਝੋਲੀ ਦੇ ਵਿੱਚ ਇਹ ਦਾਤ ਪਾ ਦਿਓ ਕਿ ਮੈਂ ਹੁਣ ਇਸ ਦਰ ਤੋਂ ਹੋਰ ਦਰ 'ਤੇ ਜਾਵਾਂ ਨਾ, ਮਤਲਬ ਇਸ ਦਰ ਤੋਂ ਮੈਂ ਨਿਰਾਸ਼ ਮੁੜਾਂ ਨਾ। ਸਤਿਗੁਰਾਂ ਦੇ ਬਚਨ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇਜ ਬੋਲੇ, ਇਹਾ ਉਹਾ ਸੱਚ ਹੋਵੇ। ਕਿ ਇਸ ਦਰ ਤੋਂ ਹਰ ਇੱਕ ਚੀਜ਼ ਮਿਲਦੀ ਹੈ ਅਤੇ ਅਸੀਂ ਪਰਾ ਹਮਾਰੇ ਬਾਰ, ਤੁਹਾਡੇ ਦਰ 'ਤੇ ਪਰਾ ਹੋ ਗਏ ਹਾਂ, ਤੁਹਾਡੇ ਦਰ 'ਤੇ ਅਸੀਂ ਲੰਮੇ ਪੈ ਗਏ ਹਾਂ, ਹੁਣ ਇਸ ਦਰ ਤੋਂ ਅਸੀਂ ਜਾਣਾ ਨਹੀਂ ਹੈ। ਮਾਰੋ ਭਾਵੇਂ ਛੱਡੋ। ਕਬੀਰ ਜੀ ਕਹਿੰਦੇ ਨੇ ਨਾਮ ਤੇਰਾ ਆਧਾਰ ਮੇਰਾ, ਜੋ ਫੂਲ ਜਈ ਹੈ ਨਾਰ, ਕਹੇ ਕਬੀਰ ਗੁਲਾਮ ਘਰ ਕਾ ਜੀ ਆਏ ਭਾਵੈ ਮਾਰ। ਭਾਵੇਂ ਸਾਨੂੰ ਮਾਰੋ ਅਤੇ ਭਾਵੇਂ ਸਾਨੂੰ ਤੁਸੀਂ ਕੱਟੋ, ਅਸੀਂ ਤੁਹਾਡੇ ਦਰ 'ਤੇ ਇੱਥੇ ਗੁਲਾਮ ਬਣ ਕੇ ਹਾਂ।
ਗੁਲਾਮ ਬਣਦਾ ਆਪਣੀ ਬਿਰਤੀ ਮਾਲਕ ਦੇ ਅਨੁਸਾਰ ਚਲਾਉਣ ਵਾਲਾ। ਜੋ ਮਾਲਕ ਨੇ ਕਿਹਾ, ਇਹਨੇ ਉਹੀ ਕੰਮ ਕਰਨਾ। ਸਾਡੇ ਮਨ ਦੀ ਵੀ ਬਿਰਤੀ ਉੱਦਾਂ ਦੀ ਹੋਣੀ ਚਾਹੀਦੀ ਹੈ। ਜੋ ਸਤਿਗੁਰੂ ਕਹਿੰਦੇ ਨੇ, ਆਪਣੇ ਮਨ ਨੂੰ ਉੱਦਾਂ ਦਾ ਬਣਾਈਏ। ਤਾਂ ਜਿਹੜੇ ਇੱਦਾਂ ਦਾ ਮਨ ਬਣਾ ਲੈਂਦੇ ਨੇ, ਕਬੀਰ ਜੀ ਕਹਿੰਦੇ ਨੇ ਫਿਰ ਉਹਨਾਂ ਦੇ ਵਾਰੇ ਨਿਆਰੇ ਹੁੰਦੇ ਨੇ। ਹੁਣ ਵਾਰੇ ਨਿਆਰੇ ਕਿਸ ਤਰ੍ਹਾਂ ਹੁੰਦੇ ਨੇ? ਹੁਣ ਅਗਲੇ ਸ਼ਬਦ ਦੇ ਵਿੱਚ ਕਬੀਰ ਜੀ ਕਹਿੰਦੇ ਨੇ, ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਨਾ ਕਬੀਰ ਜੀਆਂ ਦੇ ਕੋਲ ਬਹੁਤਾ ਵੱਡਾ ਮਕਾਨ ਸੀ, ਨਾ ਕਬੀਰ ਜੀਆਂ ਦੇ ਕੋਲ ਕਿਸੇ ਪ੍ਰਕਾਰ ਦਾ ਕੋਈ ਰੁਤਬਾ ਸੀ, ਅਤੇ ਨਾ ਕਬੀਰ ਜੀਆਂ ਦੇ ਕੋਈ ਕੋਲ ਇੱਦਾਂ ਦੀ ਕੋਈ ਕਿਰਤ ਸੀ ਜੇ ਕੋਈ ਦੁਨੀਆ ਕਵੇ ਕਿ ਇਹਦੇ ਕੋਲ ਮਾਇਆ ਬੜੀ ਹੈ। ਮਾਇਆ ਵੀ ਨਹੀਂ ਸੀ। ਤਾਣਾ ਪੋਟੀ ਦਾ ਕੰਮ ਕਰਦੇ ਸੀ, ਜਿੰਨਾ ਕੁ ਹੋ ਜਾਂਦਾ ਸੀ ਉਹ ਗੁਜ਼ਾਰੇ ਦੇ ਆਉਂਦੇ ਸੀ, ਘਰ ਦਾ ਗੁਜ਼ਾਰਾ ਇੱਦਾਂ ਚੱਲਦਾ ਸੀ। ਪਰ ਕਬੀਰ ਜੀ ਹੁਣ ਇਹਨਾਂ ਸ਼ਬਦਾਂ ਦੇ ਵਿੱਚ ਕਹਿੰਦੇ ਨੇ, ਕਹਿੰਦੇ ਰੱਬ ਨੇ ਬਹੁਤ ਵੱਡੀ ਗੱਲ ਕਰ ਦਿੱਤੀ ਕਿ ਜਿਹੜਾ ਹੁਣ ਸਾਰੇ ਪਾਸੇ ਕਬੀਰ ਕਬੀਰ ਹੁੰਦੀ ਹੈ। ਕਿਉਂਕਿ ਜਿਸ ਸਮੇਂ ਕਬੀਰ ਜੀ ਆਪਣੇ ਗੰਗਾ ਦੇ ਕਿਨਾਰੇ ਰੱਬ ਦੀ ਬੰਦਗੀ ਕਰਨ ਜਾਂਦੇ ਸੀ, ਤਾਂ ਜਿਹੜੇ ਇਹਨਾਂ ਦੇ ਨਾਲ ਲੱਗਦੇ ਸੀ, ਮਤਲਬ ਈਰਖਾ ਕਰਦੇ ਸੀ, ਇਹਨਾਂ ਤੋਂ ਸਾੜਾ ਪਾਉਂਦੇ ਸੀ ਕਬੀਰ ਜੀਆਂ ਤੋਂ, ਤਾਂ ਉਹਨਾਂ ਨੇ ਇਹ ਢੰਡੋਰਾ ਪਿਟਾ ਦਿੱਤਾ ਸੀ ਕਿ ਕਹਿੰਦੇ ਕਬੀਰ ਜੀਆਂ ਦੇ ਘਰ ਦਾਵਤ ਹੈ, ਕਬੀਰ ਜੀਆਂ ਦੇ ਘਰ ਭੰਡਾਰਾ ਹੈ। ਪੰਡਤਾਂ ਅਤੇ ਬੜੇ ਕਾਫੀਆਂ ਨੂੰ ਸੱਦਿਆ ਗਿਆ, ਸੱਦੇ ਦਿੱਤੇ ਗਏ। ਕਬੀਰ ਜੀਆਂ ਨੂੰ ਮੰਦਰ ਦੇ ਵਿੱਚ ਜਾਣ ਦੀ ਮਨਾਹੀ ਹੈ, ਕਬੀਰ ਜੀਆਂ ਨੂੰ ਮੰਤਰ ਪੜ੍ਹਨ ਦੇ ਲਈ ਮਨਾਹੀ ਹੈ, ਪਰ ਇਹ ਜ਼ਰੂਰ ਢੰਡੋਰਾ ਪਿਟਾ ਦਿੱਤਾ ਕਹਿੰਦੇ ਪੰਡਤ ਜੀ ਉਹਨਾਂ ਦੇ ਘਰ ਜਾਣਗੇ। ਜੇ ਕਬੀਰ ਆਪਣੇ ਆਪ ਕਹਿੰਦੇ ਕਿ ਸਾਡੇ ਘਰ ਪੰਡਤਾਂ ਨੂੰ ਅਸੀਂ ਸੱਦਾ ਦੇਣਾ, ਲੰਗਰ ਛਕਾਉਣਾ, ਉਹਨਾਂ ਦੀ ਖਿਦਮਤ ਕਰਨੀ ਹੈ, ਸੇਵਾ ਕਰਨੀ ਹੈ, ਤਾਂ ਇਹਨਾਂ ਪੰਡਤਾਂ ਨੇ ਜਵਾਬ ਦੇ ਦੇਣਾ ਸੀ। ਕਹਿੰਦੇ ਨਹੀਂ, ਤੂੰ ਤਾਂ ਸ਼ੂਦਰ ਹੈ, ਤੂੰ ਤਾਂ ਜੁਲਾਹਾ ਹੈ, ਤਾਂ ਫਿਰ ਇੱਦਾਂ ਬੋਲਣਾ ਸੀ। ਪਰ ਜਦੋਂ ਇਹਨਾਂ ਨੇ ਬਿਉਂਤ ਬਣਾਈ ਹੈ ਤਾਂ ਉਦੋਂ ਇਹਨਾਂ ਦਾ ਧਰਮ ਕਿਤੇ ਗਿਆ ਅਤੇ ਇਹਨਾਂ ਦਾ ਜਿਹੜਾ ਆਪਣੇ ਆਪ ਦਾ ਮਾਣ ਕਰਦੇ ਸੀ ਕਿਤੇ ਗਿਆ। ਇਹ ਭੁੱਲ ਗਏ ਕਿ ਅਸੀਂ ਜੋ ਕੁਝ ਕਰਦੇ ਪਏ ਹਾਂ, ਕਬੀਰ ਜੀਆਂ ਨੂੰ ਬੜਾ ਨੀਵਾਂ ਦੱਸਦੇ ਹਾਂ, ਪਰ ਉਹਨਾਂ ਦੇ ਘਰ ਦਾਵਤ ਕਰਨ ਦੇ ਲਈ ਜਾ ਰਹੇ ਹਾਂ, ਖਾਣਾ ਖਾਣ ਜਾ ਰਹੇ ਹਾਂ ਉਹਨਾਂ ਦੇ ਘਰ। ਬੜਿਆਂ ਸਾਧੂਆਂ ਫਕੀਰਾਂ ਨੂੰ ਦਾਵਤ ਦਿੱਤੀ ਗਈ ਇਹਨਾਂ ਵੱਲੋਂ। ਜਿਹੜੇ ਕਬੀਰ ਜੀਆਂ ਨੂੰ ਵੇਖ ਕੇ ਰਾਜੀ ਨਹੀਂ ਸੀ, ਤਾਂ ਉਹਨਾਂ ਨੇ ਢੰਡੋਰਾ ਪਿਟਾ ਦਿੱਤਾ, ਕਹਿੰਦੇ ਕਬੀਰ ਜੀ ਦੇ ਘਰ ਭੰਡਾਰਾ ਹੈ, ਬ੍ਰਹਮ ਭੋਜ ਹੈ, ਪਹੁੰਚੋ। ਹੁਣ ਸਾਧੂ ਮਹਾਂਪੁਰਸ਼ ਸਾਰੇ ਜਣੇ ਪੰਡਤ ਪਹੁੰਚ ਗਏ ਕਬੀਰ ਜੀਆਂ ਦੇ ਘਰ। ਹੁਣ ਕਬੀਰ ਜੀ ਉਹੀ ਗੰਗਾ ਦੇ ਕਿਨਾਰੇ 'ਤੇ ਬਹਿਣਾ ਜਾ ਕੇ, ਬਸ ਉਹ ਅਲਮਸਤ ਭਗਤ ਸੀ, ਆਪਣੇ ਦੇ ਵਿੱਚ ਮਸਤ। ਗੰਗਾ ਦੇ ਕਿਨਾਰੇ ਬਹਿ ਕੇ ਹੁਣ ਰੱਬ ਨੂੰ ਕਹਿੰਦੇ ਨੇ, ਕਬੀਰ ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੈ ਸਰੀਰ। ਐ ਪਰਮਾਤਮਾ ਜੀ, ਅੱਜ ਤੱਕ ਅਸੀਂ ਨਾ ਇੱਦਾਂ ਦਾ ਕਰ ਸਕੇ ਹਾਂ ਕਿ ਕਿਸੇ ਨੂੰ ਲੰਗਰ ਛਕਾ ਸਕੀਏ, ਕਿਉਂਕਿ ਸਾਡੇ ਘਰ ਦੀ ਪੂਰਤੀ ਮਥਾ ਹੁੰਦੀ ਹੈ, ਸਾਡੀ ਆਪਣੀ ਪੂਰਤੀ ਮਸਾਂ ਹੁੰਦੀ ਹੈ। ਦੋਵੇਂ ਜੀ ਅਸੀਂ ਹਾਂ ਅਤੇ ਦੋ ਸਾਡੇ ਬੱਚੇ ਨੇ।
ਸਾਡੀ ਨਾ ਕਰਾਂਗੇ ਅਤੇ ਨਾ ਅਸੀਂ ਕਰ ਸਕਾਂਗੇ, ਨਾ ਕਰ ਸਕੈ ਸਰੀਰ, ਅਤੇ ਨਾ ਕੋਈ ਐਦਾਂ ਦੀ ਇਸ ਸਰੀਰ ਦੇ ਵਿੱਚ ਸਮਰੱਥਾ ਹੈ ਕਿ ਕਰ ਸਕੇ। ਕਿਰਤਕਾਰ ਕੋਈ ਐਦਾਂ ਦੀ ਸਾਡੇ ਕੋਲ ਨਹੀਂ ਹੈ ਕਿ ਅਸੀਂ ਰਾਤੋਂ ਰਾਤ ਐਦਾਂ ਅਮੀਰ ਹੋ ਜਾਈਏ, ਰਾਤੋਂ ਦਾ ਰਾਤ ਭੰਡਾਰਾ ਸੋਚੀਏ, ਕੋਈ ਕਿਸੇ ਦੇ ਸੰਨ ਲਾ ਲਈਏ, ਚੋਰੀ ਕਰ ਲਈਏ, ਠੱਗੀ ਮਾਰ ਲਈਏ। ਐਦਾਂ ਦਾ ਇਜਾਜ਼ਤ ਵੀ ਨਹੀਂ ਦਿੰਦਾ ਸਰੀਰ, ਮਨ ਮੰਨਦਾ ਹੀ ਨਹੀਂ ਹੈ। ਹੁਣ ਰੱਬ ਦੇ ਅੱਗੇ ਤਰਲੇ ਸੀ ਕਬੀਰ ਜੀਆਂ ਦੇ। ਹੁਣ ਜਦੋਂ ਰੱਬ ਨੇ ਅਜਾਮਤ ਵਰਤਾਈ ਹੈ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਕਬੀਰ ਜਿਹੜਾ ਆਪਣੇ ਆਪ ਨੂੰ ਲੁਕਾਉਣ ਦੇ ਲਈ, ਛੁਪਾਉਣ ਦੇ ਲਈ ਇਹ ਗੰਗਾ ਦੇ ਤੱਟ 'ਤੇ ਗਏ ਸੀ ਕਿ ਮੈਨੂੰ ਕੋਈ ਦੇਖੇ ਨਾ, ਮੇਰੇ ਕੋਲ ਕੋਈ ਆਵੇ ਨਾ, ਕਿ ਕਬੀਰ ਜੀਆਂ ਦੇ ਘਰ ਦਾਵਤ ਹੈ। ਕਬੀਰ ਜੀ ਕਹਿੰਦੇ ਮੈਂ ਕਹਾਂਗਾ ਕਿਹਨੂੰ, ਇੱਕ ਨੂੰ ਕਹਾਂਗਾ, ਦੋ ਨੂੰ ਕਹਾਂਗਾ, ਇਹਨਾਂ ਨੇ ਤਾਂ ਢੰਡੋਰਾ ਪਟਾ ਦਿੱਤਾ, ਪਤਾ ਨਹੀਂ ਕਿੰਨੇ ਕੁ ਘਰ ਆਉਣਗੇ। ਸਾਡਾ ਤਾਂ ਚਾਰ ਜਣਿਆਂ ਦਾ ਗੁਜ਼ਾਰਾ ਮੁਸ਼ਕਲ ਚੱਲਦਾ, ਇਤਨਿਆਂ ਨੂੰ ਕਿਵੇਂ ਦਾਵਤ ਦੇਵਾਂ, ਦੇ ਸਕਾਂਗੇ? ਬੜਾ ਕਬੀਰ ਜੀਆਂ ਨੇ ਰੱਬ ਦੇ ਨਾਲ ਫਿਰ ਉੱਥੇ ਜਾ ਕੇ ਗੱਲਾਂ ਕੀਤੀਆਂ, ਪਰਮਾਤਮਾ ਜੀ ਹੁਣ ਇਹ ਮੇਰੇ ਵੱਸੋਂ ਬਾਹਰ ਹੈ, ਹੁਣ ਇਹ ਗੱਲ ਤੁਹਾਡੇ 'ਤੇ ਹੈ, ਜੋ ਮਰਜ਼ੀ ਕਰੋ ਆਪਣੀ ਮਰਜ਼ੀ ਦੇ ਨਾਲ ਕਰੋ। ਕਬੀਰ ਜੀਆਂ ਨੂੰ ਠੋਕਰਾਂ ਪਵਾਓ, ਕਬੀਰ ਜੀਆਂ ਨੂੰ ਜਗਤ ਵੱਲੋਂ ਗਾਲੀ ਗਲੋਚ ਕਰਾਓ, ਜੋ ਤੁਹਾਡਾ ਦਿਲ ਕਰਦਾ ਉਹ ਕਰੋ। ਕਬੀਰ ਜੀ ਦੇ ਇੱਥੇ ਹੱਥ ਖੜ੍ਹੇ ਨੇ। ਇਤਨੀ ਗੱਲ ਜ਼ਰੂਰ ਹੈ ਕਿ ਮੈਂ ਤੁਹਾਡੀ ਬੰਦਗੀ ਨਹੀਂ ਛੱਡਾਂਗਾ, ਤੁਹਾਡਾ ਸਿਮਰਨ ਨਹੀਂ ਛੱਡਾਂਗਾ। ਕਬੀਰ ਜੀਆਂ ਨੇ ਇੱਦਾਂ ਰੱਬ ਦੇ ਨਾਲ ਗੱਲਾਂ ਕੀਤੀਆਂ। ਰੱਬ ਜੀ ਫਿਰ ਇਹਦੇ ਘਰ ਆਏ ਕਬੀਰ ਜੀ ਦਾ ਰੂਪ ਧਾਰਨ ਕਰਕੇ, ਮਤਲਬ ਉਹ ਉੱਥੇ ਉਹ ਭੰਡਾਰਾ ਚਲਾਇਆ ਰੱਬ ਨੇ। ਘਰ ਨੂੰ ਪਰਿਵਾਰਾਂ ਨੂੰ ਕਿਹਾ, ਇੱਕ ਬਰਤਨ ਲਿਆ ਤਾਂ ਕਹਿੰਦੇ ਇਹਦੇ ਚਾਦਰ ਪਾਈ ਗਈ, ਕਹਿੰਦੇ ਚਾਦਰ ਨੂੰ ਉੱਤੇ ਚੱਕ ਕੇ ਨਹੀਂ ਵੇਖਣਾ, ਜੋ ਤੁਹਾਡਾ ਦਿਲ ਕਰਦਾ ਹੱਥ ਪਾਈ ਜਾਓ ਅਤੇ ਕੱਢੀ ਜਾਓ। ਰੱਬ ਨੇ ਇੱਦਾਂ ਕੌਤਕ ਵਰਤਾਇਆ। ਕਬੀਰ ਜੀ ਕਹਿੰਦੇ ਨੇ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਮੈਨੂੰ ਨਹੀਂ ਪਤਾ ਰੱਬ ਨੇ ਕੀ ਕੀਤਾ, ਪਰ ਸਾਰੇ ਇੱਥੇ ਕਾਂਸ਼ੀ ਦੇ ਵਿੱਚ, ਬਨਾਰਸ ਦੇ ਵਿੱਚ ਕਬੀਰ ਕਬੀਰ ਹੁੰਦੀ ਪਈ ਹੈ। ਜਿਹੜੇ ਆਪਣੇ ਆਪ ਨੂੰ ਉੱਚ ਘਰਾਣਿਆਂ ਦੇ ਕਹਿੰਦੇ ਸੀ ਨਾ, ਸਾਡੇ 36 ਪ੍ਰਕਾਰ ਦਾ ਲੰਗਰ ਲਾਇਆ ਜਾਂਦਾ ਹੈ, ਅਸੀਂ ਮੰਤਰ ਪੜ੍ਹ ਕੇ ਲਾਉਂਦੇ ਹਾਂ, ਅਸੀਂ ਆਰਤੀ ਪੂਜਾ ਕਰਦੇ ਹਾਂ, ਸਾਡੇ ਦੇ ਵਿੱਚ ਬੜੀ ਰੱਬ ਦੀ ਅਜਾਮਤ ਵਰਤਦੀ ਹੈ ਲੰਗਰ ਦੇ ਵਿੱਚ, ਭੰਡਾਰੇ ਦੇ ਵਿੱਚ। ਪਰ ਸਭ ਕੁਝ ਭੁੱਲ ਗਏ, ਅੱਜ ਸਿਰਫ ਸਿਫਤ ਕਬੀਰ ਜੀਆਂ ਦੀ ਹੁੰਦੀ ਪਈ ਹੈ। ਕਹਿੰਦੇ ਕਿੱਥੋਂ ਕਬੀਰ ਜੀਆਂ ਨੇ ਇੱਦਾਂ ਦਾ ਲੰਗਰ ਮੰਗਾਇਆ। ਹੁਣ ਰੱਬ ਜੀ ਆਪ ਵਰਤਾਉਣ ਭੰਡਾਰਾ ਤਾਂ ਉਹ ਤਾਂ ਅੰਮ੍ਰਿਤ ਤੋਂ ਵੀ ਪਰੇ ਹੋਣਾ।
ਖਾਂਦੇ ਖਾਂਦਿਆਂ ਦਾ ਜੀ ਨਹੀਂ ਲਹਿੰਦਾ ਸੀ, ਇੱਦਾਂ ਦਾ ਅੰਮ੍ਰਿਤ ਵਰਗਾ ਭੋਜਨ ਛਕਿਆ। ਜਿਹੜੇ ਸਾਧੂ ਫਕੀਰ ਆਏ ਸੀ, ਲੱਖਾਂ ਹੀ ਦੁਆਵਾਂ ਦੇ ਕੇ ਗਏ ਕਬੀਰ ਜੀ ਦੀ ਘਰਵਾਲੀ ਨੂੰ, ਕਬੀਰ ਜੀਆਂ ਨੂੰ। ਹੈ ਤਾਂ ਰੱਬ ਨੇ, ਪਰ ਆਪਣੇ ਵੱਲੋਂ ਉਹਨਾਂ ਨੂੰ ਦੁਆਵਾਂ ਦੇ ਰਹੇ ਸੀ ਕਬੀਰ ਜੀ, ਕਿਉਂਕਿ ਰੱਬ ਕਬੀਰ ਜੀ ਦਾ ਰੂਪ ਧਾਰਨ ਕਰਕੇ ਆਏ ਸੀ। ਮੰਨ ਲਓ ਰੱਬ ਨੇ ਇੱਦਾਂ ਵਾਰੇ ਨਿਆਰੇ ਕੀਤੇ ਕਬੀਰ ਜੀਆਂ ਦੇ। ਕਬੀਰ ਜੀ ਕਹਿੰਦੇ ਨੇ ਇਹ ਸਭ ਕੁਝ ਰੱਬ ਦੀ ਬੰਦਗੀ ਕਰਕੇ ਹੈ। ਰੱਬ ਦੇ ਨਾਲ ਸਾਂਝ ਪਈ ਹੈ ਤਾਂ ਰੱਬ ਫਿਰ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜ। ਆਪਣੇ ਪਿਆਰਿਆਂ ਦੀ ਫਿਰ ਰੱਬ ਪੈਜ ਰੱਖਦਾ, ਤਾਂ ਜਦੋਂ ਰੱਬ ਨੂੰ ਯਾਦ ਕੀਤਾ ਜਾਂਦਾ, ਰੱਬ ਦੇ ਨਾਲ ਪਿਆਰ ਮੁਹੱਬਤ ਬਣਦੀ ਹੈ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।